ਆਓ ਦੁੱਲੇ ਦੇ ਨਾਲ ਦਿਆਂ ਨੂੰ ਪੁੱਛਦੇ ਆ ਵੀ ਦੁੱਲੇ ਦੇ ਨਾਲ ਫੋਟੋ ਕਰਾ ਦਿਓ। ਆਓ ਦੁੱਲਾ ਆ ਗਿਆ, ਇੱਕ ਵਾਰੀ ਹੱਲਾ ਗੁੱਲਾ। ਦੁੱਲਾ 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 ਦੁੱਲਾ, ਲੱਖ ਦੀ ਲੱਖ ਦੀ ਪਹਿਲੀ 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 ਰੇਡ ਦੁੱਲਾ ਆ ਗਿਆ, ਪਹਿਲੀ ਰੇਡ ਦੁੱਲਾ ਆ ਗਿਆ ਤੇ ਚਾਰ ਨੇ। ਬੋਪਰ ਦਾ ਹੁਸ਼ਿਆਰਾ ਪਹਿਲੀ ਕਬੱਡੀ ਤੇ ਟੁੱਟ ਕੇ ਲੱਗ ਗਿਆ ਮੇਰੇ ਵੀਰੋ। ਹੁਸ਼ਿਆਰਾ ਤੇ ਦੁੱਲਾ, ਮੁਕਾਬਲਾ ਸਖਤ ਹੈ, ਟੱਕਰ ਵੱਡੀ ਹੈ, ਟੱਕਰ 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 ਵੱਡੀ। ਆਓ ਵਿੱਚ ਭੁਲੱਥਾਂ ਦੇ ਚੱਲਦੀ ਖੇਡ ਕਬੱਡੀ। ਆਓ ਦੋ ਲੱਖ ਦੀ ਦੂਜੀ ਤੇ ਦੁੱਲਾ। ਆਓ ਭੁਲੱਥਾਂ 'ਚ ਹੁੰਦਾ ਹੱਲਾ ਗੁੱਲਾ, ਦੋ ਲੱਖ ਦੀ ਰੇਡ ਤੇ ਦੁੱਲਾ, ਭੁਲੱਥਾਂ 'ਚ ਹੁੰਦਾ ਹੱਲਾ ਗੁੱਲਾ। ਦੁੱਲਾ ਬ੍ਰਾਂਡਡ ਮੋਸਟ ਹਾਈਪ ਵਾਲਾ ਖਿਡਾਰੀ ਅੱਜ ਦੀ ਦੁਨੀਆ ਦਾ, ਕਬੱਡੀ ਜਗਤ ਦਾ ਮੇਰੇ ਵੀਰੋ। ਦੁੱਲਾ ਬੱਗਿਆਂ ਵਾਲਾ। ਕਬੱਡੀ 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 ਕਬੱਡੀ। ਦੂਜੇ ਪਾਸੇ ਬੂਟਾ ਨਦਾਣੇ ਦਾ, ਆਓ ਢੋਡਿਆਂ ਵਾਲਾ ਤੇ ਨਾਲ ਦਿਆਲਪੁਰੀਆ ਸ਼ਾਕਾ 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 ਦੁੱਲਾ, ਵੱਡੀ ਟੱਕਰ, ਦੁੱਲਾ ਸ਼ਾਕਾ ਦੁੱਲਾ ਦੁੱਲਾ ਸ਼ਾਕਾ ਦਿਆਲਪੁਰੀਆ। ਦੋ ਲੱਖ ਦੀਆਂ ਦੋ ਪਾ ਗਿਆ ਕਹਿੰਦੇ ਬੱਗੇ। ਬਿੱਕਾ ਛਾਤਰ ਵਾਲਾ ਪੰਜ ਲੱਖ, ਪੰਜ ਲੱਖ। ਦੁੱਲਾ ਦੁੱਲਾ ਦੁੱਲਾ, ਬੱਗਿਆਂ ਵਾਲਾ ਦੁੱਲਾ, ਬੱਗਿਆਂ ਵਾਲਾ ਦੁੱਲਾ। ਪੰਜ ਲੱਖ ਦੀ ਬੱਲ ਵੱਲੋਂ ਰੇਡ, ਬੱਗਿਆਂ ਵਾਲੇ ਦੁੱਲੇ ਦੀ ਪੰਜ ਲੱਖ ਦੀ ਰੇਡ। ਚਿੱਟਾ ਕੁੜਤਾ ਪਜਾਮਾ ਬੱਲ ਦੇ, ਜੁੱਤੀ ਇਟਲੀ ਆ ਮੇਡ। ਆਓ ਦੁੱਲੇ ਦੀ ਪਵਾ ਗਿਆ ਪੰਜ ਲੱਖ ਦੀ ਆ ਰੇਡ।
ਓ ਬਾਈ, ਤਾੜੀ ਵੱਜੀ ਨੀ ਅੱਜ, ਤਾੜੀ ਨਹੀਂ ਤਾੜਾ ਵੱਜਣਾ, ਓਏ ਥਾਪੀਆਂ ਨਹੀਂ ਥਾਪੇ ਵੱਜਣਗੇ।
ਆਓ